ਲਓ ਵੀ ਮਿੱਤਰੋ, ਅੱਜ ਪਹੁੰਚ ਗਏ ਪੰਜਾਬ ਦੇ ਸੁਪਰਸਟਾਰ Diljit dosanjh ਦੇ ਪਿੰਡ। ਇਹੀ ਹੈ Diljit dosanjh ਦਾ ਉਹ ਘਰ ਜਿੱਥੇ ਦਿਲਜੀਤ ਰਹਿੰਦਾ ਰਿਹਾ। ਅੱਜ ਵੀ ਗੇੜਾ ਮਾਰਦਾ ਇਸ ਘਰ ਦੇ ਵਿੱਚ Diljit dosanjh।
ਇਧਰੋਂ ਭਾਜੀ ਆਹ ਸਾਈਡ ਸਾਰੀ Diljit dosanjh ਦੀ ਆ, ਉਹ ਬੈਕ ਤੱਕ।
ਅੱਛਾ ਉਹ ਸਾਰੀ।
ਹਾਂਜੀ ਹਾਂਜੀ, ਆਹ ਉਹ ਬੈਕ ਤਾਂ ਹੀ ਚੱਲ ਜਾਂਦੀ ਆ ਜਿੰਨੀਆਂ ਟਾਈਲਾਂ ਲੱਗੀਆਂ। ਹਾਂਜੀ,
ਅਤੇ ਦਿਲਜੀਤ ਦਾ ਪਰਿਵਾਰ ਵੀ ਇਸੇ ਘਰ ਦੇ ਵਿੱਚ ਰਹਿੰਦਾ ਹੈ। ਇਹ ਜਿਹੜੇ ਬਾਈ ਨੇ, ਇਹ Diljit dosanjh ਦੇ ਭਰਾ ਲੱਗਦੇ ਨੇ ਅਤੇ ਬਹੁਤ ਗੱਲਾਂ ਕੀਤੀਆਂ ਦਿਲਜੀਤ ਬਾਰੇ ਜੋ ਕਿ ਲੋਕਾਂ ਨੂੰ ਨਹੀਂ ਪਤਾ।
ਸਾਡਾ ਪਰਿਵਾਰ ਹੀ ਹੈ ਇਹ। ਜੇ ਮੈਂ ਕਿਤੇ ਵੀ ਜਾਂਦਾ, ਹਸਪਤਾਲ 'ਚ ਡੀਐਮਸੀ ਜਾਂਦਾ ਰਿਹਾ, ਉਹ ਕਹਿੰਦੇ ਕਿਹੜੇ ਪਿੰਡ, ਮੈਂ ਕਿਹਾ ਦੋਸਾਂਝਾਂ, ਮੈਂ ਕਿਹਾ ਦਿਲਜੀਤ ਜਾਣਦੇ ਆ, ਕਿਤੇ ਵੀ ਏਰੀਆ ਦਾ ਹੋਵੇ, ਫਿਰ ਉਹ ਉਹਨਾਂ ਨੂੰ ਪਤਾ ਲੱਗ ਜਾਂਦਾ।
ਅੱਛਾ ਜੀ। ਹਾਂ ਜੀ। ਹਾਂ ਹਾਂ।
ਸਾਡੇ ਨਾਲ ਛੋਟੀ ਉਮਰ 'ਚ ਵੀ ਖੇਲਦਾ ਰਿਹਾ ਹੈ। ਹਾਂਜੀ, ਮੇਰੇ ਤੋਂ ਛੋਟਾ ਹੈ, ਮੇਰੇ ਤਾਏ ਜੀ ਦਾ ਬੇਟਾ ਹੀ ਆ ਤਾਂ।
ਇਹ ਨਹੀਂ ਮੇਰਾ ਜਿਹੜਾ ਮੁੰਡਾ ਪਰ ਮੁੱਕ ਚੁੱਕਾ,
ਹਾਂਜੀ,
ਅੱਛਾ ਜੀ।
ਇਹ ਮੇਰੇ ਮੁੰਡੇ ਨਾਲੋਂ 1 ਸਾਲ ਵੱਡਾ ਸੀ ਇਹ। ਹਾਂ, 1 ਸਾਲ ਵੱਡਾ ਸਾਰਾ।
ਪੂਰੇ ਦਾ ਪੂਰਾ ਪਿੰਡ ਮਾਣ ਕਰਦਾ ਦਿਲਜੀਤ ਦੇ ਉੱਪਰ ਕਿ ਸਾਡੇ ਇਲਾਕੇ ਦਾ ਨਾਮ ਪੂਰੀ ਦੁਨੀਆ ਤੱਕ ਪਹੁੰਚਾ ਦਿੱਤਾ। ਤਾਂ ਮਿੱਤਰੋ, ਆਓ ਦਿਲਜੀਤ ਦੀਆਂ ਉਹ ਗੱਲਾਂ ਦੱਸਦੇ ਹਾਂ ਜੋ ਕਿ ਕਿਸੇ ਨੂੰ ਨਹੀਂ ਪਤਾ, ਉਸ ਦੀਆਂ ਬਚਪਨ ਦੀਆਂ ਯਾਦਾਂ ਜਾਂ ਫਿਰ ਉਸ ਦਾ ਘਰ ਦਿਖਾਉਂਦੇ ਆ ਤੁਹਾਨੂੰ।
ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ jatt babe television. ਆਪਾਂ ਖੜੇ ਹਾਂ ਦੋਸਾਂਝ ਕਲਾਂ, ਪਿੱਛੇ ਦੇਖ ਰਹੇ ਹੋ ਘਰ ਆਇਆ ਬਾਈ Diljit dosanjh ਦਾ ਤੇ ਬਾਈ ਹੋਰੀ ਨੇ ਨਾਲ ਸੁਖਵਿੰਦਰ ਸਿੰਘ ਜੀ ਖੜੇ ਨੇ ਆਪਣੇ ਨਾਲ। ਇਹ ਹੈਗੇ ਨੇ ਬਾਈ ਹੋਰਾਂ ਦੇ ਸਕਿਆਂ ਚੋਂ ਨੇ, ਕਿਵੇਂ ਚਾਚੇ ਤਾਇਆਂ ਦੇ ਮੁੰਡੇ ਕਹਿ ਸਕਦੇ। ਇੱਧਰ ਬਜ਼ੁਰਗ ਖੜੇ ਨੇ ਤੇ ਗੱਲਬਾਤ ਹੈ ਪੂਰੀ ਕਿਹੜੀ ਤੁਸੀਂ ਅੱਗੇ ਦੇਖੋਗੇ ਇਹਨਾਂ ਨਾਲ ਹੋਈ। ਤੇ ਇਹ ਘਰ ਥੋੜਾ ਜਿਹਾ ਦਿਖਾ ਦੇਣਾ ਮੈਂ। ਇੱਧਰੋਂ ਦੇਖੋ, ਉੱਪਰ ਕੋਕਾ ਕੋਲਾ ਦਾ ਜਿਹੜਾ ਬੋਰਡ ਲੱਗਿਆ, ਕੋਕਾ ਕੋਲਾ ਦੀ ਐਡ ਵਗੈਰਾ ਕਰਦਾ ਦਿਲਜੀਤ ਬਾਈ। ਤੇ ਇੱਧਰੋਂ ਆਹ ਘਰ ਹੋ ਗਿਆ ਤੇ ਇਹਦਾ ਕਿਹੜਾ ਗੇਟ ਆ ਗਿਆ, ਇੱਕ ਆ ਗਿਆ ਇੱਥੇ ਗੇਟ ਇਹਦਾ, ਇਹ ਘਰ ਦਾ ਉਰੇ, ਠੀਕ ਹੈ ਨਾ। ਬਹੁਤ ਵੱਡਾ ਨਾਮ ਕਰਿਆ ਬਾਈ ਨੇ ਪੂਰੀ ਦੁਨੀਆ ਦੇ ਵਿੱਚ। 53 53 ਲੱਖ ਦੀ ਟਿਕਟ ਵਿਕਦੀ ਹੈ ਸ਼ੋਅ ਦੀ ਬਾਈ। ਕੋਈ ਮੈਂ ਕਹਿੰਦਾ ਕੋਈ ਬਿਰਲੇ ਹੀ ਹੁੰਦਾ ਐਸਾ ਕਲਾਕਾਰ, ਕਿਵੇਂ ਬਾਈ ਸਿੱਧੂ ਸੀ ਹਨਾ, ਗਿਣਵੇਂ ਚੁਣਵੇਂ ਕਲਾਕਾਰ ਸੀ ਇਹ ਪੱਗ ਵਾਲੇ ਮੁੰਡੇ ਨੇ। ਸਿੱਧੂ ਮੂਸੇਵਾਲਾ ਹੋ ਗਿਆ ਬਾਈ ਆਪਣਾ, ਮਹਾਨ ਰਹੂਗਾ ਸਾਰੀ ਉਮਰ। ਤੇ ਬਾਈ ਦਿਲਜੀਤ ਹੋਰੀ ਹੋ ਗਏ, ਜਿਨ੍ਹਾਂ ਨੇ ਪੱਗ ਦਾ ਮਾਣ ਵਧਾਇਆ, ਪੱਗ ਨੂੰ ਬਿਲਬੋਰਡ ਤੇ ਲੈ ਗਏ। ਤੇ 53 53 ਲੱਖ ਦੀ ਟਿਕਟ ਬਹੁਤ ਵੱਡੀ ਗੱਲ ਹੈ ਕਿ ਇੱਕ ਪੱਗ ਵਾਲੇ ਬੰਦੇ ਦੀ 53 ਲੱਖ ਦੀ ਟਿਕਟ ਵਿਕ ਰਹੀ ਹੈ, ਉਹ ਵੀ ਮਿਲ ਨਹੀਂ ਰਹੀ। ਲੋਕ ਐਡੇ ਹੋਣੇ। ਤੇ ਆਹ ਦੇਖ ਲਓ ਤੁਸੀਂ, ਇਹ ਸਾਰਾ ਬਾਈ Diljit dosanjh ਦਾ ਘਰ ਆ। ਇੱਥੇ ਕਹਿੰਦੇ ਨੇ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਰਹਿੰਦੇ ਸੀ ਤੇ ਹੁਣ ਉਹ ਵੀ ਉਰੋਂ ਚਲੇ ਗਏ, ਕਹਿੰਦੇ ਥੋੜੇ ਜਿਹੇ ਢਿੱਲੇ ਰਹਿਣ ਲੱਗ ਗਏ ਸੀ ਤੇ ਉਹ ਵੀ ਚਲੇ ਗਏ। ਮਾਤਾ ਹੋਰੀ ਵੀ ਇੰਗਲੈਂਡ ਵਗ ਗਏ ਹਨਾ। ਬਾਕੀ ਗੱਲਬਾਤ ਅੱਗੇ ਤੁਸੀਂ ਦੇਖੋਗੇ, ਗੱਲਬਾਤ ਕਰਦੇ ਆ ਬਾਈ ਹੋਰਾਂ ਦੇ ਕਿਹੜੇ ਸਕਿਆਂ ਚੋਂ ਨੇ। ਅੱਛਾ ਜੀ, ਤੁਸੀਂ ਘਰਾਂ ਚੋਂ ਦਿਲਜੀਤ ਦੇ ਜਾਂ ਪਿੰਡ ਦੇ ਹੋ ਜਾਂ ਉਹ ਸਕਿਆਂ ਚੋਂ?
ਨਹੀਂ, ਸਾਡਾ ਪਰਿਵਾਰ ਹੀ ਹੈ ਇਹ।
ਅੱਛਾ, ਪਰਿਵਾਰ ਹੈ ਜੀ ਤੁਹਾਡਾ।
ਹਾਂ, ਭਾਈਚਾਰੇ ਚੋਂ।
ਅੱਛਾ, ਇੱਥੇ ਇਸ ਘਰ 'ਚ ਕੋਈ ਰਹਿੰਦਾ ਹੀ ਹੋਣਾ?
ਹੁਣ ਇਸ ਟਾਈਮ ਤਾਂ ਇਹਦਾ ਡੈਡੀ ਵੀ ਲੁਧਿਆਣੇ ਰਹਿੰਦਾ, ਉਹ ਵੀ ਕੁਛ ਸਾਂਭਣ ਦੇ ਲੈ ਸਾਂਭਣ ਦੇ ਵਾਲਾ ਹੋਇਆ ਆ, ਜਿੱਦਾਂ ਉਹ ਤੇ ਤੁਰ ਤਰਿਆ ਨਹੀਂ ਹੁੰਦਾ, ਉਹਦੀ ਕੋਈ ਲੱਕ ਦੀ ਪ੍ਰੋਬਲਮ ਆ ਇੱਦਾਂ।
ਅੱਛਾ ਜੀ, ਅੱਛਾ ਜੀ, ਅੱਛਾ। ਉਹਨਾਂ ਨੂੰ ਵੀ ਬੰਦਾ ਚਾਹੀਦਾ ਸਾਹਮਣੇ ਵਾਲਾ।
ਹਾਂ, ਉਹ ਵੀ ਸਾਂਭਣ ਦੇ ਲਾਇਕ ਹੋਇਆ ਆ ਜਰਾ ਕੁ, ਤੁਰਿਆ ਨਹੀਂ ਜਾਂਦਾ ਉੱਤੇ।
ਹਾਂਜੀ ਹਾਂਜੀ। ਜੇ ਮੈਂ ਕਿਤੇ ਵੀ ਜਾਂਦਾ, ਹਸਪਤਾਲ 'ਚ DMC ਜਾਂਦਾ ਰਿਹਾ, ਉਹ ਕਹਿੰਦੇ ਕਿਹੜੇ ਪਿੰਡ, ਮੈਂ ਕਿਹਾ ਦੋਸਾਂਝਾਂ।
ਕਰਦਾ ਅੱਛਾ ਜੀ। ਹਾਂ ਜੀ।
ਮੈਂ ਕਿਹਾ ਦਿਲਜੀਤ ਜਾਣਦੇ ਆ, ਕਿਤੇ ਵੀ ਏਰੀਆ ਦਾ ਹੋਵੇ, ਫਿਰ ਉਹ ਉਹਨਾਂ ਨੂੰ ਪਤਾ ਲੱਗ ਜਾਂਦਾ।
ਹਾਂ ਹਾਂ। ਇੱਕ ਮਿੰਟ, ਇੱਕ ਮਿੰਟ।
ਜਦ ਜਦ ਦਿਲਜੀਤ ਦਾ ਨਾਂ ਲਈਦਾ ਨਾ, ਇਹ ਉਹਨਾਂ ਨੂੰ ਪਤਾ ਲੱਗ ਜਾਂਦਾ।
ਹਾਂਜੀ।
ਮੈਂ ਕਿਹਾ ਉਹ ਸਾਡੇ,
ਵੀ ਦਿਲਜੀਤ ਦੇ ਪਿੰਡ ਦੇ ਨੇ।
ਹਾਂਜੀ ਹਾਂਜੀ।
ਹਾਂ, ਫਿਰ ਸਾਡੇ ਵਿੱਚੋਂ ਹੀ ਆ, ਮੈਂ ਕਿਹਾ ਤੇ ਭਾਈਚਾਰੇ ਵਿੱਚੋਂ ਆ।
ਠੀਕ ਆ, ਠੀਕ। ਅੱਛਾ, ਤੁਸੀਂ ਕਿੰਨਾ ਕੁ ਪੁਰਾਣਾ ਜਾਣਦੇ ਹੋ ਦਿਲਜੀਤ ਨੂੰ?
ਅਸੀਂ ਤਾਂ ਭਾਜੀ ਸਾਡੇ ਨਾਲ ਛੋਟੀ ਉਮਰ 'ਚ ਵੀ ਖੇਡਦਾ ਰਿਹਾ ਹੈ। ਹਾਂਜੀ।
ਤੇ
ਤੁਹਾਡੇ ਨਾਲ ਖੇਡਦਾ ਰਿਹਾ ਜੀ? ਤੁਹਾਡੇ ਤੋਂ ਛੋਟੇ ਹੋਣਗੇ।
ਹਾਂਜੀ ਹਾਂਜੀ। ਮੇਰੇ ਤੋਂ ਛੋਟਾ ਹੈ, ਮੇਰੇ ਤਾਏ ਜੀ ਦਾ ਬੇਟਾ ਹੀ ਆ ਉੱਦਾਂ ਤਾਂ। ਹਾਂਜੀ
ਮੇਰਾ ਜਿਹੜਾ ਮੁੰਡਾ ਪਰ ਮੁੱਕ ਚੁੱਕਾ, ਇਹ ਮੇਰੇ ਮੁੰਡੇ ਨਾਲੋਂ 1 ਸਾਲ ਵੱਡਾ ਸੀ ਇਹ।
ਅੱਛਾ ਜੀ। ਇੱਕ ਸਾਲ ਵੱਡਾ ਜੀ।
ਹਾਂ, 1 ਸਾਲ ਵੱਡਾ ਸੀ ਸਾਰਾ।
ਹਾਂਜੀ ਹਾਂਜੀ।
ਅੱਛਾ, ਇਹ ਉਰੇ ਹੁਣ ਕਿੰਨੇ ਟਾਈਮ ਤੋਂ ਨਹੀਂ ਕੋਈ ਰਹਿ ਰਿਹਾ ਭਾਜੀ, ਅਗਰ ਗੱਲ ਕਰੀਏ?
ਇਹ ਭਾਜੀ 8-9 ਮਹੀਨੇ ਹੋ ਗਏ ਆ ਚਾਚੀ ਜੀ ਨੂੰ ਬਾਹਰ ਗਏ ਨੂੰ। ਹਾਂਜੀ ਹਾਂਜੀ, ਇੰਗਲੈਂਡ ਗਏ ਆ ਉਹ ਵੀ।
ਬਾਹਰ ਗਏ ਨੂੰ ਜੀ।
ਹੁਣ
ਅੱਛਾ, ਉਹ ਵੀ ਇੰਗਲੈਂਡ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ ਅੱਛਾ।
ਪਹਿਲਾਂ ਉਰੇ ਰਹਿੰਦੇ ਸੀ?
ਹਾਂ ਹਾਂ
ਹਾਂਜੀ, ਇੱਥੇ ਪਹਿਲਾਂ ਰਹਿੰਦੇ ਰਹੇ ਆ। ਹਾਂਜੀ। ਤਾਂ
ਉਰੇ
ਹਾਂ,
ਹਾਂਜੀ।
ਦਿਲਜੀਤ ਵੀ ਆਉਂਦਾ ਰਿਹਾ, ਆਉਂਦਾ ਉਰੇ ਹੁਣ ਅਗਰ?
ਦਿਲਜੀਤ ਭਾਜੀ ਜਿੱਦਾਂ ਬਹੁਤ ਘੱਟ ਆ, ਜਿੱਦਾਂ ਟਾਈਮ ਦਿੱਤਾ।
ਇਕੱਠੇ ਹੀ ਆਉਂਦਾ ਆਇਆ ਇੱਕ ਵਾਰ ਦੁਨੀਆ ਦੇਖਣ ਨੂੰ ਆਈ, ਉਹਦੇ ਬਹੁਤ ਇਕੱਠੇ ਹੋ ਗਏ।
ਹਾਂਜੀ ਹਾਂਜੀ।
ਅੱਛਾ।
ਅੱਛਾ, ਉਰੇ ਇਕੱਠ ਹੋ ਗਿਆ ਜੀ ਉਰੇ।
ਹਾਂਜੀ, ਜ਼ਿਆਦਾ ਇਕੱਠ ਫੇ ਹੋ ਜਾਂਦਾ ਆ ਜਿੱਦਾਂ ਇਸ ਹਿਸਾਬ ਨਾਲ।
ਹਾਂ ਹਾਂ, ਜਿੱਦਾਂ
ਹਾਂਜੀ।
ਤੇ ਉਰੇ
ਹਾਂ,
ਮਤਲਬ
ਕਿਹੜੇ ਸਾਲ ਤੋਂ ਵੀ ਐਪ ਅਗਰ ਯਾਦ ਹੋਵੇ ਵੀ ਕਿੰਨੇ ਕੁ ਸਾਲ ਪਹਿਲਾਂ ਤੋਂ ਪਰਮਾਨੈਂਟ ਹੀ ਚਲਾ ਗਿਆ ਦਿਲਜੀਤ ਰੋਕ, ਕਿਉਂਕਿ ਗਾਣੇ ਤਾਂ ਕਾਫੀ ਟਾਈਮ ਤੋਂ ਚੱਲ ਰਹੇ ਨੇ ਦਿਲਜੀਤ ਦੇ, ਪਰ ਹੁਣ।
ਹਾਂ।
ਇਹ ਇਕੱਠੇ ਹੀ ਆ ਰਿਹਾ, ਇਕੱਠੇ ਹੀ ਆਉਂਦਾ।
ਅੱਛਾ, ਵੀ ਬਹੁਤ ਸਾਲ ਹੋ ਗਏ ਉਰੇ ਆਏ ਨੂੰ।
ਹਾਂ, ਉਹ ਇਕੱਠੇ ਹੀ ਆਉਂਦਾ,
ਹਾਂਜੀ ਹਾਂਜੀ।
ਬਚਪਨ ਅਗਰ ਆਪਾਂ ਗੱਲ ਕਰੀਏ ਨਾ, ਗਲੀਆਂ 'ਚ ਬੀਤੇ ਦਿਲਜੀਤ ਦਾ ਉਰੇ ਤੇ?
ਬਚਪਨ ਇੱਥੇ ਹੀ ਆ ਜੀ। ਹਾਂਜੀ, ਇੱਥੇ ਬੀਤਿਆ।
ਅੱਛਾ।
ਬਾਕੀ ਆਪਣੇ ਇੱਥੇ ਫੁੱਫੜ ਜੀ ਹੁਣੀ ਆ ਸਾਡੇ ਘਰਾਂ ਚੋਂ, ਤੇ ਉਹਨਾਂ ਕੋਲ ਜ਼ਿਆਦਾ ਰਹਿੰਦਾ ਰਿਹਾ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਸਵਰਨੀ ਭੂਆ ਜੀ ਤੇ ਫੁੱਫੜ ਖਾਤਰ ਸਿੰਘ ਹੁਣੀ ਆ ਸਾਡੇ, ਤਾਂ ਉਹਨਾਂ ਦੇ ਕੋਲ ਬਹੁਤ ਰਹਿੰਦਾ ਰਿਹਾ।
ਅੱਛਾ ਜੀ।
ਉਹ ਵੀ ਅਮਰੀਕਾ ਤੋਂ ਹੁਣ ਆਏ ਹੋ ਆ ਇੱਥੇ ਇਸ ਟਾਈਮ।
ਇੱਕ ਹੋਰ ਵੀਡੀਓ ਆਈ ਸੀ ਇੱਕ ਪਿੱਛੇ ਜੇ ਬਾਹਰ ਨਾ ਸ਼ੋਅ ਸੀ ਕਿਤੇ, ਉਹਨਾਂ ਨੇ ਕੋਈ ਮਿਲਾਇਆ ਸੀ, ਕਹਿੰਦਾ ਵੀ ਇਹ ਸਾਡੇ ਪਿੰਡ ਰਿਹਾ ਕਰਦੇ, ਬਾਹਰ ਆ ਕੇ ਮੈਂ ਇਹਨਾਂ ਦੇ ਘਰ ਜ਼ਿਆਦਾ ਖੇਲਿਆ, ਉਹ ਉਹਨਾਂ ਕਰਕੇ ਸੀ।
ਹਾਂਜੀ। ਭੈਣ, ਹਾਂਜੀ ਹਾਂਜੀ, ਉਹ ਮਾਸਟਰ ਖਾਤਰ ਸਿੰਘ ਉਹਨਾਂ ਦੀ ਬੇਟੀ ਸੀਗੀ, ਬੱਬੇ ਭੈਣ ਸਾਡੀ।
ਅੱਛਾ ਜੀ।
ਹਾਂਜੀ।
ਅੱਛਾ, ਉਹਨਾਂ ਦਾ ਘਰ ਵੀ ਇੱਧਰ ਹੀ ਸੀ ਫਿਰ?
ਤੇ ਹਾਂਜੀ, ਉਹਨਾਂ ਦਾ ਘਰ ਵੀ ਆਹ ਵੱਡਾ ਜੋ ਬਿਲਡਿੰਗ ਆ,
ਲਾਗੇ ਹੀ ਆ
ਅੱਛਾ ਜੀ।
ਉਹ ਉਹਨਾਂ ਦੀ ਆ।
ਆ ਫਿਰ।
ਹਾਂਜੀ।
ਹਾਂ,
ਤੇ ਉਹ ਕਿਵੇਂ ਆ ਜੀ, ਮਿਲਣਸਾਰ ਬੰਦਾ ਕਰਦਾ?
ਬਹੁਤ ਮਿਲਣਸਾਰ ਆ ਜੀ ਇਸ ਗੱਲ ਨੂੰ ਤਾਂ। ਹਾਂਜੀ
ਉਹ ਵੀ ਸਾਡੇ ਪਰਿਵਾਰ ਚੋਂ ਹੀ ਆ।
ਹਾਂਜੀ ਹਾਂਜੀ।
ਅੱਛਾ, ਤੇ ਪਿੰਡ ਦੇ ਵਿੱਚ ਪ੍ਰੋਗਰਾਮ ਵਗੈਰਾ ਵੀ ਲੱਗਿਆ ਕੋਈ ਦਿਲਜੀਤ ਦਾ?
ਹਾਂਜੀ, ਇਹ ਆਪਾਂ ਗਲੈਕਸੀ ਰਿਸੋਰਟ ਦੇ ਵਿੱਚ ਲੱਗਾ ਸੀਗਾ, ਸਾਡੇ ਪਿੰਡ ਦੇ ਮੁੰਡੇ ਦਾ ਵਿਆਹ ਸੀਗਾ, ਤੇ ਉਸ ਟਾਈਮ ਦੇ ਅਸੀਂ ਟੱਕਰੇ ਆ ਜਿੱਦਾਂ ਜ਼ਿਆਦਾ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ, ਜ਼ਿਆਦਾ। ਤੇ ਉਹ ਅਗਰ ਆਪਾਂ ਗੱਲ ਕਰੀਏ ਭਾਜੀ, ਉਰੇ ਪੜ੍ਹਾਈ ਵਗੈਰਾ ਦਿਲਜੀਤ ਦੀ ਇੱਥੇ ਇਸੇ ਪਿੰਡ 'ਚ ਹੋਈ ਹੈ ਜਾਂ ਕਿਤੇ ਬਾਹਰ ਪੜ੍ਹਿਆ?
ਇਹ ਭਾਜੀ ਢਾਹਾਂ ਕਲੇਰਾਂ ਆਪਣਾ ਇਹ ਪੜਿਆ ਆ। ਹਾਂਜੀ।
ਅੱਛਾ ਜੀ।
10ਵੀਂ ਤਾਈਂ ਇਹ ਢਾਹਾਂ ਕਲੇਰਾਂ ਪੜਿਆ ਆ, ਤੇ ਫੇਰ ਉਹ ਤੋਂ ਬਾਅਦ ਲੁਧਿਆਣੇ ਚੱਲ ਗਿਆ ਸੀਗਾ।
ਅੱਛਾ ਜੀ।
ਇਹਦਾ ਮਾਮਾ ਜਿਹੜਾ ਆ ਦਵਿੰਦਰ ਸਿੰਘ ਸੋਢੀ ਆ, ਕੀਰਤਨੀਆ, ਉਹਦੇ ਕੋਲ ਰਹਿੰਦਾ ਰਿਹਾ ਆ।
ਇਹ ਉਹਦੇ ਕੋਲ, ਇਹ ਉਹਦੇ ਕੋਲ ਰਹਿੰਦੇ, ਉਹ ਤੋਂ ਗਾਇਕ ਬਣਿਆ।
ਹਾਂਜੀ।
ਤੇ ਆਹ ਕਿਹੜੇ ਉੱਪਰ ਲਾ ਕੇ ਨੇ ਆਪਣੇ ਦੇਖਿਆ ਕੋਕਾ ਕੋਲਾ ਵਾਲੇ ਲਾ ਕੇ ਉੱਪਰ ਦਿਲਜੀਤ ਜਿਵੇਂ ਐਡ ਕਰਦੇ, ਕਿੰਨੇ ਕੁ ਸਾਲ ਹੋ ਗਏ ਇਹਨਾਂ ਨੂੰ ਲੱਗੇ ਹੋਏ ਫਲੈਕਸ?
ਹਾਂਜੀ, ਉਹ
ਇਹ ਹੋ ਹੀ ਗਏ ਭਾਜੀ 5-6 ਸਾਲ। ਹਾਂਜੀ, ਡੈਡੀ ਉਹਨਾਂ
ਪਾਸੇ।
ਇਹ ਫੈਕਟਰੀ ਇਹਨੇ ਫੈਕਟਰੀ ਕੀਤੀ ਆ ਨਾ।
ਦੇ ਇੱਥੇ ਰਹਿੰਦੇ ਸੀਗੇ ਜਦੋਂ ਹਨਾ, ਉਦੋਂ ਲਾ ਕੇ ਗਏ ਸੀਗੇ।
ਹਾਂ,
ਅੱਛਾ, ਇਹ ਇਕੱਲੀ ਭਾਈ ਹੈ ਦਿਲਜੀਤ, ਹੋਰ ਵੀ ਭੈਣ ਭਾਈ ਨੇ?
ਨਹੀਂ, ਇਹਦਾ ਭਰਾ ਇੱਕ ਛੋਟਾ ਸਾਜਨ ਆ ਤੇ
ਹੈਗਾ ਹੈਗਾ।
ਅੱਛਾ ਜੀ।
ਹਾਂ,
ਵੱਡੀ ਇਹਦੀ ਭੈਣ ਸਿੰਮੀ ਆ। ਹਾਂਜੀ, ਉਹ ਵੀ ਇੰਗਲੈਂਡ 'ਚ ਆ।
ਉਹ ਇੰਗਲੈਂਡ ਚ।
ਹਾਂਜੀ ਹਾਂਜੀ।
ਅੱਛਾ, ਭਰਾ ਵੀ ਹੈਗਾ ਇੱਕ।
ਹਾਂ, ਹੁਣ ਨਾਲ ਹੀ ਰਹਿੰਦਾ ਹੁੰਦਾ ਤਕਰੀਬਨ, ਇਹਨਾਂ ਦੇ ਸ਼ੋਅ ਚਾਲ ਆਉਂਦੇ ਆ।
ਭਰਾ ਵੀ ਸਾਜਨ ਆ, ਉਹ ਵੀ ਇੰਗਲੈਂਡ 'ਚ ਰਹਿ ਰਿਹਾ। ਹਾਂਜੀ
ਅੱਛਾ, ਨਾਲ ਹੀ ਰਹਿੰਦੇ ਨੇ।
ਹਾਂ,
ਹਾਂਜੀ ਹਾਂਜੀ।
ਪਰ ਉਹ ਪਿੰਡ ਦਾ ਨਾਮ ਤਾਂ ਬਹੁਤ ਵੱਡਾ ਕਰਤਾ ਜੀ ਤੁਹਾਡੇ ਦਾ।
ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਬਹੁਤ ਵੱਡਾ ਜੀ।
ਮੈਂ ਕਿਹਾ ਮੈਂ DMC ਜਾਂਦਾ ਰਿਹਾ, ਮੈਂ ਆਪਣੇ ਘਰ ਵਾਲੀ ਨੂੰ ਲੈ ਕੇ, ਤੇ ਉਹ ਏਦਾਂ ਗੱਲਬਾਤ ਪੁੱਛਦੇ ਕਿਹੜੀਆਂ ਦੋਸਾਂਝਾਂ, ਮੈਂ ਕਹਿਣਾ ਦਿਲਜੀਤ ਨੂੰ ਜਾਣਦੇ?
ਅੱਛਾ ਜੀ। ਹਾਂ
ਕਹਿੰਦੇ ਜੇ ਕਿਹੜਾ ਗਾਇਕ? ਮੈਂ ਕਿਹਾ ਆਹੋ।
ਹਾਂ ਹਾਂ।
ਤੇ ਮੈਂ ਕਿਹਾ ਉਹ ਸਾਡੇ ਵਿੱਚੋਂ ਹੀ ਆ।
ਫੇਰ ਅਗਲਾ ਸਮਝ ਜਾਂਦਾ।
ਤੁਸੀਂ ਵੀ ਭਾਜੀ ਕਦੋਂ ਬਾਹਰ ਅੰਦਰ ਕਿਤੇ ਜਾਂਦੇ ਹੋ, ਦਿਲਜੀਤ ਦਾ ਨਾਮ ਲੈਂਦੇ ਹੋ ਲੋਕ?
ਹਾਂਜੀ ਹਾਂਜੀ, ਇਹ ਤਾਂ ਭਾਜੀ ਜੇ ਕਿਸੇ ਰਿਸ਼ਤੇਦਾਰ ਦਾ ਫੋਨ ਆਉਂਦਾ ਆ, ਜਿੱਦਾਂ ਹੁਣ ਨਵੀਂ ਨਵੀਂ ਰਿਸ਼ਤੇਦਾਰੀ ਪਈ ਆ ਇੱਕ ਦੋ ਰਿਸ਼ਤੇਦਾਰਾਂ ਨੂੰ, ਉਹਨਾਂ ਨੂੰ ਕਹਿਣਾ ਕਿ ਹੁਣ ਅਸੀਂ ਜਦੋਂ ਫਗਵਾੜੇ ਆਉਣਾ ਤੇ ਅਸੀਂ ਕਿੱਧਰ ਨੂੰ ਆਉਣਾ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਤੁਸੀਂ ਦਿਲਜੀਤ dosanjh ਵਾਲੀਆਂ ਦੋਸਾਂਝਾਂ ਪੁੱਛ ਕੇ ਜਦੋਂ ਮਰਜ਼ੀ ਆ ਜਿਓ।
ਹਾਂ
ਤਾਂ ਉਸ ਟਾਈਮ ਉਹ ਕਹਿੰਦੇ ਆ ਭਾਜੀ ਠੀਕ ਆ, ਅਸੀਂ ਮਾੜਾ ਜਿਹਾ ਪੁੱਛਿਆ ਤੇ ਸਾਨੂੰ ਕਹਿੰਦੇ ਝੱਟ ਦੱਸਤਾ ਸਾਰਿਆਂ ਨੇ। ਹਾਂਜੀ
ਹੁਣ ਕੁੱਲ ਮਿਲਾ ਕੇ ਅਗਰ ਆਪਾਂ ਗੱਲ ਕਰੀਏ ਵੀ ਕਾਫੀ ਸਮਾਂ ਹੋ ਗਿਆ ਆਇਆ ਨਹੀਂ, ਪਰ ਕਹਿੰਦੇ ਉਮੀਦ ਆ ਵੀ ਇਸ ਵਾਰ ਆ ਸਕਦਾ ਦਿਲਜੀਤ, ਸ਼ੋਅ ਵਗੈਰਾ ਵੀ ਲੱਗਣ ਦੀ ਮੈਂ ਸੁਣਿਆ ਵੀ ਪਿੰਡ ਤੋਂ ਬਾਹਰ ਕਹਿੰਦੇ ਵੀ ਲੱਗ ਸਕਦਾ ਇਸ ਸਾਲ ਦੇ ਵਿੱਚ ਸ਼ੋਅ ਇੱਧਰ।
ਹਾਂਜੀ ਭਾਜੀ, ਹਜੇ ਇੱਦਾਂ ਆ, ਦੇਖੋ ਅੰਕਲ ਹੁਣਾਂ ਨਾਲ ਹੋਣਾ 2-3 ਮਹੀਨੇ ਹੋ ਗਿਆ ਕੋਈ ਗੱਲ ਨਹੀਂ ਹੋਈ। ਨਹੀਂ ਤਕਰੀਬਨ ਸਾਡੀ ਦੂਏ ਤੀਏ ਦਿਨ ਗੱਲ ਹੁੰਦੀ ਰਹਿੰਦੀ ਸੀ।
ਅੱਛਾ ਜੀ,
ਅੰਕਲ ਹੁਣੀ ਵੀ ਹੁਣ ਇੰਗਲੈਂਡ ਗਏ ਹੋਏ ਆ।
ਅੱਛਾ ਜੀ।
ਹਾਂ, ਅੱਗੇ ਵੀ ਜਾਏ, ਹੁਣ ਫੇਰ
ਹਾਂਜੀ, ਇਸ ਕਰਕੇ। ਹਾਂਜੀ,
ਇਹ ਇਧਰੋਂ ਭਾਜੀ ਗੱਲ ਕਰੀ ਕਿੱਥੇ ਤੋਂ ਕਰਨ ਦਾ ਆਹ ਘਰ ਆ?
ਦੁਬਾਰਾ ਚਲ ਗਿਆ।
ਇੱਥੇ ਭਾਜੀ ਆ, ਹਾਂਜੀ, ਆ ਬਾਦਰੇ ਤਾਈ ਆ।
ਆਹ ਅੱਛਾ, ਇਧਰੋਂ ਵੀ ਦਿਖਾਇਆ ਥੋੜਾ।
ਹਾਂਜੀ, ਇੱਥੇ ਤਾਈ। ਹਾਂਜੀ, ਇਹ ਮਾਸਟਰ ਸ਼ਿੰਗਾਰਾ ਸਿੰਘ ਚਾਚਾ ਜੀ ਆ ਇਹਦੇ, ਜਿਹੜੇ ਬਲਾਕ ਸੰਮਤੀ ਮੈਂਬਰ ਵੀ ਸੀਗੇ ਤਾਂ ਅੰਦੋਲਨ 'ਚ ਵੀ ਉਹਨਾਂ ਦਾ ਕਾਫੀ ਦੇਣ ਸੀਗਾ।
ਉਹਦੇ ਭਰਾ ਉਹਦਾ,
ਉਹਨਾਂ ਦੀ ਡੈਥ ਹੋ ਗਈ ਆ ਪਿੱਛੇ ਜਾ।
ਇਧਰੋਂ ਕਿਹੜਾ ਗੇਟ ਹੈ ਜੀ?
ਹਾਂਜੀ, ਇਧਰੋਂ ਭਾਜੀ ਆਹ ਸਾਈਡ ਸਾਰੀ ਦਿਲਜੀਤ dosanjh ਦੀ ਆ, ਉਹ ਬੈਕ ਤੱਕ।
ਅੱਛਾ ਅੱਛਾ, ਉਹ ਸਾਰੀ ਹੈ।
ਹਾਂਜੀ ਹਾਂਜੀ, ਆਹ ਉਹ ਬੈਕ ਤਾਂ ਹੀ ਚੱਲ ਜਾਂਦੀ ਆ ਜਿੰਨੀਆਂ ਟਾਈਲਾਂ ਲੱਗੀਆਂ। ਹਾਂਜੀ ਹਾਂਜੀ
ਅੱਛਾ ਜੀ। ਫਿਰ ਹੁਣ ਕੋਈ ਅੰਦਰ ਸਾਫ ਸਫਾਈ ਦਾ ਰੱਖਿਆ ਹੋਇਆ ਬੰਦਾ ਜਾਂ ਬਸ?
ਹਾਂਜੀ ਹਾਂਜੀ, ਸਾਫ ਸਫਾਈ ਦਾ ਆਪਣੇ ਆ ਸੁਦਨ ਆ ਸਾਡੇ ਹਲਵਾਈ, ਉਹਨਾਂ ਦੀ ਵਾਈਫ ਸਾਰਾ ਦੇਖ ਰੇਖ ਕਰਦੀ ਆ, ਉਹਨਾਂ ਕੋਲੇ
ਅੱਛਾ ਜੀ,
ਇਹ ਦੋ ਤਿੰਨ ਘਰ ਉਹਨਾਂ ਨੇ ਸਾਂਭਿਓ ਆ।
ਚਾਬੀਆਂ ਆ। ਹਾਂਜੀ
ਅੱਛਾ ਜੀ,
ਹਾਂ, ਚਲੋ ਸਫਾਈ ਵੀ ਕਰਦੇ ਰਹਿੰਦੇ ਆ।
ਹਾਂਜੀ ਹਾਂਜੀ, ਕਿਉਂਕਿ ਸਾਡੇ NRI ਵੀਰ ਹੋਣ ਕਰਕੇ ਜਿੱਦਾਂ ਕਾਫੀ ਘਰ ਸਾਡੇ ਬਾਹਰ ਹੀ ਆ।
ਹਾਂ।
ਅੱਛਾ ਜੀ।
ਹਾਂਜੀ, ਪਰਿਵਾਰ ਗਏ ਉਹ। ਹਾਂਜੀ।